ਦੇਸ਼ ਦੀ ਰਾਜਧਾਨੀ ਦਿੱਲੀ ਵਿੱਚ ਭਾਜਪਾ ਦੀ ਹੋਈ ਇਤਿਹਾਸਿਕ ਜਿੱਤ ਦੀ ਖੁਸ਼ੀ ਵਿੱਚ ਧੂਰੀ ਵਿਖੇ ਵੀ ਭਾਜਪਾ ਆਗੂਆਂ ਤੇ ਵਰਕਰਾਂ ਵੱਲੋਂ ਜਲੇਬੀਆਂ ਵੰਡੀਆਂ ਗਈਆਂ ਅਤੇ ਢੋਲ ਦੀ ਤਾਲ ਤੇ ਨੱਚ ਟੱਪ ਕੇ ਜਸ਼ਨ ਮਨਾਇਆ ਗਿਆ। ਆਗੂਆਂ ਨੇ ਕਿਹਾ, ਦਿੱਲੀ ਦੇ ਲੋਕਾਂ ਨੇ ਭਾਜਪਾ ਵੱਲੋਂ ਦੇਸ਼ ਭਰ ਵਿੱਚ ਕਰਵਾਏ ਜਾ ਰਹੇ ਸਰਵਪੱਖੀ ਵਿਕਾਸ ਕਾਰਜਾਂ ਅਤੇ ਲੋਕਪੱਖੀ ਨੀਤੀਆਂ ਨੂੰ ਦੇਖਦੇ ਹੋਏ ਦਿੱਲੀ ਅੰਦਰ ਡਬਲ ਇੰਜਨ ਸਰਕਾਰ ਚੁਣੀ ਹੈ ਅਤੇ 2027 ਵਿੱਚ ਪੰਜਾਬ ਅੰਦਰ ਵੀ ਭਾਜਪਾ ਦੀ ਸਰਕਾਰ ਬਣੇਗੀ। ਉਹਨਾਂ ਦਿੱਲੀ ਦੇ ਲੋਕਾਂ ਦਾ ਭਾਰੀ ਬਹੁਮਤ ਲਈ ਧੰਨਵਾਦ ਕਰਦੇ ਹੋਏ ਕਿਹਾ ਕਿ ਜਲਦੀ ਹੀ ਦਿੱਲੀ ਦੀ ਕਾਇਆ ਕਲਪ ਹੋਵੇਗੀ।
ਸਾਰਿਆਂ ਨਾਲੋਂ ਪਹਿਲਾਂ ਤਾਂ ਸਾਰੇ ਹੀ ਦੇਸ਼ ਵਾਸੀਆਂ ਨੂੰ ਜੈ ਸ਼੍ਰੀ ਰਾਮ। ਇਹ ਜਿਹੜਾ ਅੱਜ ਦਿੱਲੀ ਦੇ ਵਿੱਚ ਜਿੱਤ ਹੋਈ ਹੈ, ਜਿਸ ਤਰ੍ਹਾਂ 144 ਸਾਲਾਂ ਬਾਅਦ ਮਹਾਪ੍ਰਯਾਗ ਦੇ ਵਿੱਚ ਜਿਹੜਾ ਪ੍ਰਯਾਗਰਾਜ ਵਿੱਚ ਕੁੰਭ ਲੱਗਿਆ ਹੋਇਆ ਹੈ, ਉਸ ਦਾ ਸਾਰੇ ਹਿੰਦੁਸਤਾਨ 'ਚ ਹੀ ਨਹੀਂ, ਸਾਰੇ ਵਰਲਡ ਦੇ ਵਿੱਚ ਖੁਸ਼ੀਆਂ ਮਨਾਈ ਜਾ ਰਹੇ ਨੇ। ਉਸੇ ਤਰ੍ਹਾਂ ਹੀ ਇਕੱਲੀ ਦਿੱਲੀ 'ਚ ਨਹੀਂ, ਸਾਰੇ ਹਿੰਦੁਸਤਾਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਡੰਕਾ ਵੱਜ ਰਿਹਾ ਹੈ। ਡੰਕਾ ਕਿਉਂ ਵੱਜ ਰਿਹਾ ਹੈ? ਕਿਉਂਕਿ ਮੋਦੀ ਜੀ ਦੀਆਂ ਜਿਹੜੀਆਂ ਗਰੰਟੀਆਂ ਨੇ, ਲੋਕਾਂ ਨੇ ਦੇਖ ਲਿਆ, ਉਹ ਸਹੀ ਨੇ। ਜੇ ਤੇ ਦਿੱਲੀ ਦੇ ਵਿੱਚ ਕੋਈ ਸਿੱਖਿਆ ਪ੍ਰਣਾਲੀ ਵਧੀਆ ਹੁੰਦੀ, ਸਵਾਸਥ ਪ੍ਰਣਾਲੀ ਵਧੀਆ ਹੁੰਦੀ, ਤਾਂ ਅੱਜ ਇਹ ਪਾਰਟੀ ਨੂੰ ਹਾਰ ਦਾ ਮੂੰਹ ਨਾ ਦੇਖਣਾ ਪੈਂਦਾ। ਮੋਦੀ ਜੀ ਦੀਆਂ ਨੀਤੀਆਂ ਨੂੰ, ਸਬਕਾ ਸਾਥ, ਸਬਕਾ ਵਿਕਾਸ ਦੇਖਦੇ ਹੋਏ ਇੱਥੇ ਵੀ ਡਬਲ ਇੰਜਨ ਸਰਕਾਰ ਬਣ ਗਈ। ਔਰ ਰਹਿ ਗਏ ਜਿਹੜੇ ਦੋ ਚਾਰ ਸੂਬੇ, ਆਉਣ ਵਾਲੇ 27 ਦੇ ਵਿੱਚ ਪ੍ਰਧਾਨ ਜੀ ਨੇ ਦੱਸਿਆ, ਛੇਤੀ ਹੀ ਪੰਜਾਬ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੂਗੀ ਔਰ ਸਾਰੇ ਦੇਸ਼ ਦੇ ਵਿੱਚ ਕਮਲ ਦਾ ਫੁੱਲ ਜਲਦੀ ਖਿਲੂਗਾ। ਔਰ ਮੈਂ ਆਪਣੇ ਵੱਲੋਂ, ਆਪਣੇ ਸੰਗਠਨ ਵੱਲੋਂ ਦਿੱਲੀ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੋਦੀ ਜੀ ਦੀਆਂ ਨੀਤੀਆਂ ਉੱਤੇ ਯਕੀਨ ਕਰਕੇ ਅੱਜ ਉਹਨਾਂ ਦੀ ਇੱਕ ਸਰਕਾਰ ਪੂਰੀ ਪ੍ਰਚੰਡ ਬਹੁਮਤ ਦੇ ਨਾਲ ਦਿੱਲੀ ਵਾਸੀਆਂ ਨੂੰ ਦਿੱਤੀ ਹੈ। ਔਰ ਦੇਖਣਾ, 2-4 ਮਹੀਨਿਆਂ ਦੇ ਵਿੱਚ ਹੀ ਦਿੱਲੀ ਦੀ ਕਾਇਆ ਪਲਟ ਦੇਣਗੇ ਮੋਦੀ ਜੀ। ਜੈ ਸ਼੍ਰੀ ਰਾਮ।
ਅੱਜ ਦੀ ਜਿੱਤ ਬਹੁਤ ਵੱਡੀ ਜਿੱਤ ਹੈ। ਇਹ ਜਿੱਤ ਕੋਈ ਭਾਰਤੀ ਜਨਤਾ ਪਾਰਟੀ ਦੀ ਜਿੱਥੇ ਵੱਡੀ ਜਿੱਤ ਹੈ, ਉੱਥੇ ਲੋਕਾਂ ਦੀ ਸਭ ਤੋਂ ਵੱਡੀ ਜਿੱਤ ਹੈ, ਕਿਉਂਕਿ ਜੋ ਝੂਠੇ ਵਾਅਦੇ ਕਰਕੇ ਕੇਜਰੀਵਾਲ ਜੀ 10 ਸਾਲ ਸੱਤਾ ਦੇ ਵਿੱਚ ਰਹੇ, ਉਹਨਾਂ ਨੇ ਹਰ ਗੱਲ ਤੇ ਝੂਠ ਬੋਲਿਆ, ਮੈਂ ਕੋਠੀ ਨਹੀਂ ਲਵਾਂਗਾ, ਮੈਂ ਮਕਾਨ ਨਹੀਂ ਲਵਾਂਗਾ, ਮੈਂ ਕਾਰ ਨਹੀਂ ਲਵਾਂਗਾ। ਤੁਸੀਂ ਦੇਖਿਆ ਹੋਵੇਗਾ, ਦਿੱਲੀ ਦੇ ਵਿੱਚ ਕਿਸੇ ਦੇ ਨਾਲ ਮਰਜ਼ੀ ਗੱਲ ਕਰ ਲਓ, ਉਹ ਕਹਿਣਗੇ ਕਿ ਦਿੱਲੀ ਦੇ ਵਿੱਚ ਬਿਲਕੁਲ ਵੀ ਡਿਵੈਲਪਮੈਂਟ ਨਹੀਂ ਹੋਈ। ਇਹੀ ਹਾਲ ਪੰਜਾਬ ਦਾ ਹੈ। ਹੁਣ ਆਪਾਂ ਪੰਜਾਬ ਦੇ ਵਿੱਚ ਤਾਂ ਆਪਾਂ ਅੱਖਾਂ ਨਾਲ ਦੇਖਦੇ ਹਾਂ, ਆਪਾਂ ਉਰੇ ਦੇ ਵਸਨੀਕ ਹਾਂ ਕਿ ਪੰਜਾਬ ਦਾ ਕੀ ਹਾਲ ਹੈ, ਕਿਸ ਤਰ੍ਹਾਂ ਰਿਸ਼ਵਤਖੋਰੀ ਵੱਧ ਰਹੀ ਹੈ, ਕਿਸ ਤਰ੍ਹਾਂ ਕ੍ਰਾਈਮ ਰੇਟ ਵੱਧ ਰਿਹਾ ਹੈ, ਨਸ਼ਾ ਕਿਸ ਤਰ੍ਹਾਂ ਵੱਧ ਰਿਹਾ ਹੈ। ਤੁਸੀਂ ਜੇ ਕਹਿਣ ਨੂੰ ਇੱਕ ਪਰਫਾਰਮੈਂਸ ਦੱਸ ਦਈਏ ਆਮ ਆਦਮੀ ਪਾਰਟੀ ਦੀ, ਨਾ ਦਿੱਲੀ ਦੇ ਵਿੱਚ, ਨਾ ਪੰਜਾਬ ਦੇ ਵਿੱਚ। ਸਿਰਫ ਵੱਡੇ ਵੱਡੇ ਬੋਰਡ ਲਾਉਣੇ, ਐਡਵਰਟਾਈਜ਼ਮੈਂਟਾਂ ਦੇਣੀਆਂ, ਗੱਲਾਂ ਕਰਨੀਆਂ, ਚੁਟਕਲੇ ਸੁਣਾਉਣੇ, ਇਹੀ ਕੰਮ ਹੈ ਜਿਹੜਾ ਹੈਗਾ। ਮੋਦੀ ਜੀ ਨੇ ਧਰਾਤਲ ਤੇ ਕੰਮ ਕੀਤਾ, ਡਿਵੈਲਪਮੈਂਟ ਕਰਕੇ ਦਿਖਾਈ ਹੈ। ਦਿੱਲੀ ਦੇ ਵਿੱਚ ਵੀ ਬਹੁਤ ਜੋ ਸੈਂਟਰ ਗਵਰਨਮੈਂਟ ਦੇ ਅਧੀਨ ਡਿਪਾਰਟਮੈਂਟ ਪੈਂਦੇ ਸੀ, ਉਹਨਾਂ ਦੇ ਰਾਹੀਂ ਸਾਰਾ ਕੰਮ ਹੋਇਆ। ਸਟੇਟ ਗਵਰਨਮੈਂਟ ਨੇ, ਦਿੱਲੀ ਗਵਰਨਮੈਂਟ ਨੇ ਕੋਈ ਕੰਮ ਨਹੀਂ ਕੀਤਾ। ਕੋਈ ਮਾੜੀ ਮੋਟੀ ਜੋ ਹੈ ਛੋਟੇ ਮੋਟੇ ਕੰਮ ਨੇ, ਉਹਨਾਂ ਨੂੰ ਲੈ ਕੇ ਉਹਨਾਂ ਦਾ ਰਾਗ ਗਾਈ ਜਾਣਾ, ਇਹੀ ਕੰਮ ਰਿਹਾ ਹੈ।
ਸਭ ਤੋਂ ਪਹਿਲਾਂ ਮੈਂ ਸਾਰੇ ਦੇਸ਼ ਵਾਸੀਆਂ ਨੂੰ ਜੈ ਸ਼੍ਰੀ ਰਾਮ। ਅੱਜ ਬਹੁਤ ਹੀ ਵਧੀਆ ਦਿਨ, ਬਹੁਤ ਹੀ ਭਾਗਾਂ ਭਰਿਆ ਦਿਨ, ਜਦ ਕਿ ਮੈਂ ਇਹ ਕਹੂੰਗਾ ਬਦੀ ਤੇ ਨੇਕੀ ਦੀ ਜਿੱਤ ਹੋਈ ਹੈ। ਜੋ ਅਹੰਕਾਰ ਦਾ ਭਕਸ਼ਣ ਸੀ, ਜੋ ਅਹੰਕਾਰ ਦਾ ਭਕਸ਼ਣ ਸੀ, ਉਹ ਭਗਵਾਨ ਨੇ ਅਹੰਕਾਰ ਦਾ ਭਕਸ਼ਣ ਕੀਤਾ ਹੈ ਤੇ ਕੇਜਰੀਵਾਲ ਜੀ ਦਾ ਜਿਹੜਾ ਅਹੰਕਾਰ ਸੀ ਉਹ ਟੁੱਟਿਆ ਹੈਗਾ। ਦਿੱਲੀ ਦੀ ਜਨਤਾ ਨੇ ਉਹਨਾਂ ਦੇ ਜੋ 10 ਸਾਲਾਂ ਦੇ ਕੰਮ ਸੀਗੇ ਉਹਨੂੰ ਦਿਖਾਤਾ ਵੀ ਉਹਨੇ ਕਿੰਨੇ ਕੁ ਦੇਸ਼ ਸ਼ਹਿਰ ਨਿਵਾਸੀਆਂ ਦੇ ਹੱਕ ਦੇ ਵਿੱਚ ਕੰਮ ਕੀਤੇ ਨੇ। ਉਹਨਾਂ ਨੇ, ਦਿੱਲੀ ਵਾਸੀਆਂ ਨੇ ਪੂਰੇ ਆਪਣੇ ਜੋਸ਼ ਸ਼ੋਰ ਨਾਲ ਦੱਸਤਾ ਵੀ ਤੁਹਾਡਾ ਕੰਮ ਜਿਹੜੇ ਤੁਹਾਨੇ ਕੀਤੇ ਨੇ ਕਿੰਨੇ ਕੁ ਵਧੀਆ ਕੀਤੇ ਨੇ। ਜੋ ਸਿਹਤ ਪੱਖੀ ਕੰਮ ਕਹਿੰਦੇ ਸੀ, ਕੋਈ ਕੰਮ ਨਹੀਂ ਸਿਹਤ ਪੱਖੀ ਹੋਏ। ਨਸ਼ਿਆਂ ਦਾ ਦਰਿਆ ਜਿਹੜਾ ਉਹਨਾਂ ਦਿੱਲੀ 'ਚ ਵਹਾਇਆ ਸੀਗਾ, ਉਹਦਾ ਮੂੰਹ ਤੋੜ ਜਵਾਬ ਅੱਜ ਦਿੱਲੀ ਵਾਸੀਆਂ ਨੇ ਦਿੱਤਾ ਹੈ। ਪ੍ਰਧਾਨ ਮੰਤਰੀ ਜੀ ਦੀਆਂ ਨੀਤੀਆਂ ਨੂੰ, ਪ੍ਰਧਾਨ ਮੰਤਰੀ ਦੇ ਕੰਮਾਂ ਮੁੱਖ ਰੱਖਦੇ ਹੋਏ ਦੁਬਾਰਾ ਦਿੱਲੀ ਵਾਸੀਆਂ ਨੇ ਭਾਰਤੀ ਜਨਤਾ ਪਾਰਟੀ ਨੂੰ ਬਹੁਮਤ ਦੇ ਕੇ ਇਹ ਦਰਸਾਤਾ ਵੀ ਜੋ ਵਿਸ਼ਵਾਸ ਮੋਦੀ ਜੀ ਨੇ ਜੋ ਨੀਤੀਆਂ ਕਹੀਆਂ, ਜੋ ਗੱਲ ਕਹੀ ਹੈ, ਉਹ ਤੇ ਪੂਰੇ ਉਤਰੇ ਨੇ। ਉਸੋਂ ਇਸ ਗੱਲ ਤੇ ਵਿਸ਼ਵਾਸ ਕਰਦੇ ਹੋਏ ਇਹ ਬਹੁਮਤ ਮਿਲਿਆ ਹੈ। ਔਰ ਤੁਸੀਂ ਆਉਣ ਵਾਲੇ ਸਮੇਂ 'ਚ ਦੇਖੋਗੇ, ਬਹੁਤ ਜਲਦੀ ਹੀ ਦਿੱਲੀ ਦੀ ਕਾਇਆ ਕਲਪ ਹੋ ਜੂਗੀ। ਪਾਣੀ ਜੋ ਗੰਦਾ ਹੈ ਉਹਨੂੰ ਸਾਫ਼ ਕੀਤਾ ਜਾਊਗਾ, ਜੋ ਬਿਜਲੀ ਦੀ ਪ੍ਰੋਬਲਮ ਹੈ ਉਹ ਵੀ ਹੱਲ ਕੀਤੀ ਜਾਊਗੀ ਤੇ ਸੜਕਾਂ ਦਾ ਹਾਲ ਜੋ ਹੈ ਉਹ ਵੀ ਠੀਕ ਕੀਤਾ ਜਾਊਗਾ। ਤੇ ਮੈਂ ਇਸ ਗੱਲ ਦਾ ਸਭ ਨੂੰ ਵਿਸ਼ਵਾਸ ਦਿਵਾਉਂਦਾ ਵੀ ਜੋ ਦਿੱਲੀ ਵਾਸੀਆਂ ਨੇ ਵਿਸ਼ਵਾਸ ਕੀਤਾ ਹੈ, ਉਹਦਾ ਸਹੀ ਉਹਦਾ ਜਿਹੜਾ ਹੈ ਜਵਾਬ ਬਹੁਤ ਛੇਤੀ ਦਿੱਲੀ ਦੀ ਸਰਕਾਰ ਦੇਊਗੀ। ਮੈਂ ਜ਼ਿਆਦਾ ਕੁਝ ਨਹੀਂ ਨਾ ਕਹਿੰਦਾ ਹੋਇਆ, ਦਿੱਲੀ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਅਤੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ। ਭਾਰਤ ਮਾਤਾ ਕੀ ਜੈ।
ਬਹੁਤ ਖੁਸ਼ੀ ਵਾਲਾ ਮਾਹੌਲ ਆ। ਪਹਿਲਾਂ ਅਸੀਂ ਸੰਗਰੂਰ ਸ਼ਹਿਰ ਦੇ ਵਿੱਚ ਵੀ ਅਸੀਂ ਅੱਜ ਲੱਡੂ ਵੰਡ ਕੇ ਆਏ ਆ। ਅੱਜ ਧੂਰੀ ਸ਼ਹਿਰ ਦੇ ਅੰਦਰ ਇੱਥੇ ਆ ਕੇ ਅਸੀਂ ਜਲੇਬੀਆਂ ਵੰਡ ਰਹੇ ਆ। ਬੜਾ ਖੁਸ਼ੀ ਵਾਲਾ ਮਾਹੌਲ ਆ, ਕਿਉਂਕਿ ਦਿੱਲੀ ਦੇ ਵਿੱਚ, ਰਾਜਧਾਨੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਲੋਕਾਂ ਨੇ ਯਕੀਨ ਜ਼ਾਹਰ ਕੀਤਾ ਤੇ ਇੱਕ ਵੱਡੀ ਜਿੱਤ ਨਾਲ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਉਣ ਜਾ ਰਹੇ ਨੇ ਤੇ ਭਾਰਤੀ ਜਨਤਾ ਪਾਰਟੀ ਨੂੰ ਫਤਵਾ ਦਿੱਤਾ ਹੈਗਾ। ਜੇ ਦੇਖਿਆ ਜਾਵੇ, ਕਿਤੇ ਨਾ ਕਿਤੇ ਭਾਰਤੀ ਜਨਤਾ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਨੇ, ਉਹਨਾਂ ਤੋਂ ਖੁਸ਼ ਹੋ ਕੇ ਤੇ ਸ਼੍ਰੀ ਨਰਿੰਦਰ ਮੋਦੀ ਜੀ ਤੋਂ ਪ੍ਰਭਾਵਿਤ ਹੋ ਕੇ ਦਿੱਲੀ ਦੇ ਲੋਕਾਂ ਨੇ ਵਿਸ਼ਵਾਸ ਜਤਾਇਆ। ਇਸ ਵਾਰ ਭਾਰਤੀ ਜਨਤਾ ਪਾਰਟੀ ਨੂੰ ਉੱਥੇ ਜਿਤਾ ਕੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਈ ਆ। ਤੇ ਉਹਨਾਂ ਨੇ ਇੱਥੇ ਇਹ ਵੀ ਜ਼ਾਹਰ ਕਰ ਦਿੱਤਾ, ਕਿਉਂਕਿ ਜਿਹੜੀਆਂ ਹਵਾ ਨੂੰ ਗੰਢਾਂ ਮਾਰਦੇ ਫਿਰਦੇ ਸੀ ਕੇਜਰੀਵਾਲ ਹੋਰੀਂ, ਆਮ ਆਦਮੀ ਪਾਰਟੀ ਮੁਹੱਲਾ ਕਲੀਨਿਕ ਦੀ ਗੱਲ ਕਰਦੀ ਸੀ, ਮੁਹੱਲਾ ਸਫਾਈ ਦੀ ਗੱਲ ਕਰਦੀ ਸੀ, ਰੋਜ਼ਗਾਰੀ ਦੀ ਗੱਲ ਕਰਦੀ ਸੀ, ਬੜੇ ਕਈ ਪ੍ਰਕਾਰ ਦੇ ਉਹਨਾਂ ਨੇ ਇਹੋ ਜਿਹੇ ਝੂਠੇ ਵਾਅਦੇ ਕੀਤੇ ਸੀਗੇ, ਜਿਨ੍ਹਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਲੋਕਾਂ ਨੇ ਤੇ ਬਹੁਤ ਹੀ ਵੱਡਾ ਫਤਵਾ ਜਿਹੜਾ ਇਹ ਭਾਰਤੀ ਜਨਤਾ ਪਾਰਟੀ ਦੇ ਹੱਕ 'ਚ ਦਿੱਤਾ ਤੇ ਭਾਰਤੀ ਜਨਤਾ ਪਾਰਟੀ ਨੂੰ ਉੱਥੇ ਮਜ਼ਬੂਤ ਕੀਤਾ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਈ ਆ। ਤੇ ਉਹਨਾਂ ਨੇ ਦੇਸ਼ ਨੂੰ ਦੇਖਦੇ ਹੋਏ ਵੀ ਦੇਸ਼ ਕਿਵੇਂ ਤਰੱਕੀ ਕਰ ਰਿਹਾ ਹੈਗਾ, ਭਾਰਤੀ ਜਨਤਾ ਪਾਰਟੀ ਕਿਵੇਂ ਹਰ ਸੂਬੇ ਦੇ ਵਿੱਚ ਤਰੱਕੀ ਲਿਆ ਰਹੀ ਆ, ਜਿਹੜੀ ਡਬਲ ਇੰਜਨ ਸਰਕਾਰ ਦੀ ਸਭ ਤੋਂ ਵੱਧ ਜੇ ਲੋੜ ਸੀ, ਜਿੱਥੇ ਦੁਨੀਆ ਤੋਂ ਲੋਕ ਆਉਂਦੇ ਨੇ, ਸਾਡੀ ਰਾਜਧਾਨੀ ਦਿੱਲੀ ਵਿੱਚ ਲੋੜ ਸੀ, ਜਿੱਥੇ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਇਹ ਫਤਵਾ ਦਿੱਤਾ ਤੇ ਜਿਤਾਇਆ। ਦਿੱਲੀ ਦੇ ਲੋਕਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਤੇ ਮੇਰੀ ਇਹ ਜਿਹੜੀ ਸਾਰੀ ਸੰਗਰੂਰ ਜ਼ਿਲ੍ਹੇ ਦੀ ਟੀਮ ਖੜੀ ਹੈ ਤੇ ਭਾਰਤੀ ਜਨਤਾ ਪਾਰਟੀ ਦੇ ਵਰਕਰ ਸਾਹਿਬਾਨ ਤੇ ਸਾਰਿਆਂ ਵੱਲੋਂ ਬਹੁਤ ਬਹੁਤ ਦੁਬਾਰਾ ਤੋਂ ਫੇਰ ਮੁਬਾਰਕਾਂ, ਜਿਨ੍ਹਾਂ ਨੇ ਭਾਰਤੀ ਜਨਤਾ ਪਾਰਟੀ ਤੇ ਵਿਸ਼ਵਾਸ ਜਤਾਇਆ। ਤੇ ਆਓ, ਸਮਾਂ ਦੂਰ ਨਹੀਂ, ਪੰਜਾਬ ਦੇ ਅੰਦਰ ਵੀ 27 ਦੇ ਵਿੱਚ ਲੋਕ ਭਾਰਤੀ ਜਨਤਾ ਪਾਰਟੀ ਤੇ ਵਿਸ਼ਵਾਸ ਰੱਖਣਗੇ ਤੇ ਪੰਜਾਬ ਦੇ ਅੰਦਰ ਵੀ ਕਮਲ ਦਾ ਫੁੱਲ ਖਿਲਾਉਣਗੇ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਲੈ ਕੇ। ਦੇਖੋ, ਆਪਾਂ ਨੂੰ ਸਾਰਿਆਂ ਦੇ ਸਾਹਮਣੇ ਆ, ਉਹੀ ਤਾਂ ਮੈਂ ਕਹਿ ਕੇ ਹਟਿਆਂਗਾ, ਜੋ ਪਹਿਲਾਂ ਦੂਜੀਆਂ ਪਾਰਟੀਆਂ ਨੇ ਗੁੰਮਰਾਹ ਕਰਕੇ ਆਪਣੀਆਂ ਉੱਥੇ ਸਰਕਾਰਾਂ ਬਣਾਈਆਂ, ਕਿਤੋਂ ਨਾ ਕਿਤੇ ਲੋਕਾਂ ਨੂੰ ਵੀ ਪਤਾ ਚੱਲ ਗਿਆ ਵੀ ਭਾਰਤੀ ਜਨਤਾ ਪਾਰਟੀ ਇੱਕ ਇਹੋ ਜਿਹੀ ਪਾਰਟੀ ਆ ਜਿਹੜੀ ਹਰੇਕ ਸਮਾਜ ਨੂੰ, ਹਰੇਕ ਵਰਗ ਨੂੰ ਸਬਕਾ ਸਾਥ ਸਬਕਾ ਵਿਕਾਸ ਦੇ ਨਾਅਰੇ ਨਾਲ ਲੈ ਕੇ ਚੱਲੀ ਹੋਈ ਆ। ਇਸ ਨੂੰ ਦੇਖਦੇ ਹੋਏ, ਦੇਸ਼ ਦੀ ਤਰੱਕੀ ਨੂੰ ਦੇਖਦੇ ਹੋਏ ਲੋਕਾਂ ਨੇ ਵਿਸ਼ਵਾਸ ਜ਼ਾਹਰ ਕੀਤਾ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਲਿਆਂਦੀ। ਦੇਖੋ, ਜਿੰਨੇ ਹੀ ਵੱਡੇ ਲੀਡਰ ਸੀ, ਲੋਕਾਂ ਨੂੰ ਪਤਾ ਚੱਲ ਗਿਆ, ਇਹ ਜੇਲ੍ਹਾਂ ਦੇ ਅੰਦਰ ਗਏ ਸੀ, ਉਹ ਸਾਫ਼ ਜ਼ਾਹਰ ਹੋ ਗਿਆ ਵੀ ਜਿਹੜੇ ਉਹਨਾਂ ਤੇ ਆਰੋਪ ਲੱਗੇ ਸੀ ਉਹ ਸੱਚੇ ਨੇ। ਇਸ ਕਰਕੇ ਵੱਡੇ ਲੀਡਰ ਸੀ ਜਿਹੜੇ ਆਮ ਆਦਮੀ ਪਾਰਟੀ ਦੇ, ਉਹ ਸਾਰਿਆਂ ਦੀ ਹਾਰ ਹੋ ਚੁੱਕੀ।